72 ਸਾਲ ਤੱਕ ਘੋੜੇ ਵਰਗੇ ਜਵਾਨ ਰਹੋਗੇ। ਬਸ ਬਜ਼ੁਰਗਾਂ ਦੀਆਂ ਦੱਸੀਆਂ ਇਹ 72 ਗੱਲਾਂ ਪੱਲੇ ਬੰਨ੍ਹ ਲਵੋ। ਨੰਬਰ 1, ਜੇਕਰ ਤੁਹਾਨੂੰ ਘੱਟ ਸੁਣਾਈ ਦਿੰਦਾ ਹੈ ਤਾਂ ਉਂਗਲੀ ਉੱਪਰ ਨਾਰੀਅਲ ਦਾ ਤੇਲ ਲਗਾ ਕੇ ਕੰਨ ਵਿੱਚ ਫੇਰੋ, ਸੁਣਾਈ ਦੇਣ ਲੱਗ ਜਾਵੇਗਾ। ਨੰਬਰ 2, ਕਾਲੇ ਅੰਗੂਰ ਪੇਟ ਦੀ ਸਫਾਈ ਲਈ ਬਹੁਤ ਜ਼ਿਆਦਾ ਫਾਇਦੇਮੰਦ ਮੰਨੇ ਜਾਂਦੇ ਹਨ। ਨੰਬਰ 3, ਗਰਮੀਆਂ ਦੇ ਦਿਨਾਂ ਵਿੱਚ ਪਾਣੀ ਵਿੱਚ ਪੁਦੀਨਾ ਪਾ ਕੇ ਪੀਓ, ਤੁਹਾਡਾ ਪੇਟ ਠੀਕ ਰਹੇਗਾ। ਨੰਬਰ 4, ਪਿਆਜ਼ ਦੇ ਕੁਝ ਟੁਕੜੇ ਕੱਟ ਕੇ ਕਮਰੇ ਵਿੱਚ ਰੱਖਣ ਨਾਲ ਜ਼ੁਕਾਮ ਦੀ ਬਿਮਾਰੀ ਨਹੀਂ ਹੁੰਦੀ। ਨੰਬਰ 5, ਪੈਰਾਂ ਭਾਰ ਬੈਠ ਕੇ ਜੇ ਕੋਈ ਵੀ ਕੰਮ ਕੀਤਾ ਜਾਵੇ ਤਾਂ ਇਸ ਦਾ ਸਿੱਧਾ ਅਸਰ ਸਾਡੀ ਨਜ਼ਰ ਉੱਪਰ ਪੈਂਦਾ ਹੈ ਅਤੇ ਇਹ ਸਾਡੀ ਨਜ਼ਰ ਨੂੰ ਕਮਜ਼ੋਰ ਕਰਦਾ ਹੈ। ਨੰਬਰ 6, ਗੁਨਗੁਨੇ ਪਾਣੀ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਗੁਰਦੇ ਦੀ ਕੋਈ ਵੀ ਬਿਮਾਰੀ ਨਹੀਂ ਹੁੰਦੀ। ਨੰਬਰ 7, ਹਫ਼ਤੇ ਵਿੱਚ ਇੱਕ ਵਾਰ ਨਾਰੀਅਲ ਦਾ ਪਾਣੀ ਜ਼ਰੂਰ ਪੀਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਸਰੀਰ ਗੋਰਾ ਰਹਿੰਦਾ ਹੈ। ਨੰਬਰ 8, ਜ਼ਿਆਦਾ ਗਰਮ ਖਾਣਾ ਖਾਣ ਨਾਲ ਦਿਲ ਦੀ ਬਿਮਾਰੀ ਹੋ ਜਾਂਦੀ ਹੈ। ਨੰਬਰ 9, ਨਾਸ਼ਪਾਤੀ ਖਾਣ ਨਾਲ ਤੁਹਾਡੇ ਸਰੀਰ ਦੀ ਤਾਕਤ ਵਧਣੀ ਸ਼ੁਰੂ ਹੋ ਜਾਂਦੀ ਹੈ ਅਤੇ ਹੌਲੀ-ਹੌਲੀ ਤੁਹਾਡੀ ਸਰੀਰਕ ਕਮਜ਼ੋਰੀ ਦੂਰ ਹੋਣ ਲੱਗ ਜਾਂਦੀ ਹੈ। ਨੰਬਰ 10, ਸਵੇਰੇ ਖਾਲੀ ਪੇਟ ਉਬਲੇ ਹੋਏ ਛੋਲੇ ਖਾਣ ਨਾਲ ਕਦੇ ਵੀ ਯਾਦਦਾਸ਼ਤ ਕਮਜ਼ੋਰ ਨਹੀਂ ਹੁੰਦੀ। ਨੰਬਰ 11, ਜ਼ਿਆਦਾ ਚਾਹ ਪੀਣ ਨਾਲ ਤੁਹਾਨੂੰ ਗੈਸ ਦੀ ਦਿੱਕਤ ਹੋ ਸਕਦੀ ਹੈ। ਨੰਬਰ 12, ਹਰੀ ਸ਼ਿਮਲਾ ਮਿਰਚ ਮੋਟਾਪੇ ਨੂੰ ਘੱਟ ਕਰਨ ਵਿੱਚ ਮਦਦ ਕਰਦੀ ਹੈ। ਨੰਬਰ 13, ਹੱਥਾਂ ਨਾਲ ਕੱਪੜੇ ਧੋਣ ਨਾਲ ਡਿਪਰੈਸ਼ਨ ਘੱਟ ਹੁੰਦਾ ਹੈ। ਨੰਬਰ 14, ਸੌ ਕੇ ਉੱਠਣ ਤੋਂ ਬਾਅਦ ਦੁਬਾਰਾ ਫਿਰ ਜੇਕਰ ਨੀਂਦ ਆਉਣ ਲੱਗ ਜਾਵੇ ਤਾਂ ਸਮਝ ਲਓ ਕਿ ਤੁਹਾਡਾ ਦਿਮਾਗ ਕਮਜ਼ੋਰ ਹੁੰਦਾ ਜਾ ਰਿਹਾ ਹੈ। ਨੰਬਰ 15, ਜੇਕਰ ਤੁਹਾਡੇ ਸਰੀਰ ਵਿੱਚ ਆਇਰਨ ਦੀ ਕਮੀ ਹੈ ਤਾਂ ਪੋਹਾ ਖਾਣ ਨਾਲ ਇਹ ਕਮੀ ਦੂਰ ਹੋ ਜਾਂਦੀ ਹੈ। ਨੰਬਰ 16, ਪੇਟ ਦੇ ਭਾਰ ਸੌਣ ਨਾਲ ਕਮਰ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਤੁਹਾਡੀ ਰੀੜ੍ਹ ਦੀ ਹੱਡੀ ਦੀ ਸਥਿਤੀ ਗਲਤ ਹੋ ਸਕਦੀ ਹੈ। ਨੰਬਰ 17, ਗਲੇ ਦੀ ਖਰਾਸ਼ ਨੂੰ ਦੂਰ ਕਰਨ ਲਈ 2-3 ਤੁਲਸੀ ਦੇ ਪੱਤਿਆਂ ਨੂੰ ਪਾਣੀ ਵਿੱਚ ਉਬਾਲੋ ਤੇ ਇਸ ਦੇ ਗਰਾਰੇ ਕਰੋ, ਗਲੇ ਦੀ ਖਰਾਸ਼ ਬੰਦ ਹੋ ਜਾਵੇਗੀ। ਨੰਬਰ 18, ਜਿਹੜੇ ਸੁਰਾਖ ਵਿੱਚੋਂ ਕੀੜੇ ਨਿਕਲਣੇ ਬੰਦ ਨਾ ਹੋਣ ਉੱਥੇ ਖਜੂਰ ਦੀ ਗਿਟਕ ਰੱਖ ਦਿਓ, ਕੀੜੇ ਨਿਕਲਣੇ ਤੁਰੰਤ ਬੰਦ ਹੋ ਜਾਣਗੇ। ਨੰਬਰ 19, ਰੋਜ਼ਾਨਾ ਸਵੇਰੇ ਪੇਟ ਵਿੱਚ 5 ਕਾਜੂ ਖਾਣ ਤੋਂ ਬਾਅਦ ਉੱਪਰੋਂ ਥੋੜ੍ਹਾ ਜਿਹਾ ਸ਼ਹਿਦ ਚੱਟਣ ਨਾਲ ਯਾਦਦਾਸ਼ਤ ਤੇਜ਼ ਹੋ ਜਾਂਦੀ ਹੈ ਅਤੇ ਦਿਮਾਗੀ ਕਮਜ਼ੋਰੀ ਵੀ ਦੂਰ ਹੋ ਜਾਂਦੀ ਹੈ।
ਨੰਬਰ 20, ਰਾਤ ਨੂੰ ਦੁੱਧ ਵਿੱਚ ਅੱਧਾ ਚਮਚ ਹਲਦੀ ਪਾ ਕੇ ਪੀਣ ਨਾਲ ਇਨਸਾਨ ਤੇ ਬੁਢਾਪਾ ਜਲਦੀ ਨਹੀਂ ਆਉਂਦਾ। ਨੰਬਰ 21, ਜ਼ਿਆਦਾ ਥੁੱਕਣ ਨਾਲ ਸਰੀਰ ਵਿੱਚ ਪਾਣੀ ਦੀ ਕਮੀ ਹੋ ਜਾਂਦੀ ਹੈ ਅਤੇ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ 22, ਸੁੱਕੇ ਧਨੀਏ ਦੇ ਵਿੱਚ 3-4 ਦਾਣੇ ਚਬਾਉਣ ਨਾਲ ਉਲਟੀ ਆਉਣੀ ਬੰਦ ਹੋ ਜਾਵੇਗੀ। ਨੰਬਰ 23, 2 ਚਮਚ ਸ਼ਹਿਦ 1 ਕੱਪ ਪਾਣੀ ਵਿੱਚ ਪਾ ਕੇ ਸਵੇਰੇ ਸ਼ਾਮ ਪੀਣ ਨਾਲ ਨਜ਼ਲਾ ਜ਼ੁਕਾਮ ਬਿਲਕੁਲ ਖਤਮ ਹੋ ਜਾਂਦਾ ਹੈ। ਨੰਬਰ 24, ਜੇਕਰ ਤੁਹਾਡਾ ਵਜ਼ਨ ਨਹੀਂ ਵੱਧ ਰਿਹਾ ਤਾਂ ਤੁਸੀਂ ਅਖਰੋਟ, ਕੇਲਾ ਤੇ ਸ਼ੇਕ ਬਣਾ ਕੇ ਸੇਵਨ ਕਰੋ, ਤੁਹਾਡਾ ਵਜ਼ਨ ਹੌਲੀ-ਹੌਲੀ ਵਧਣ ਲੱਗ ਜਾਵੇਗਾ। ਨੰਬਰ 25, ਚੁਕੰਦਰ ਦਾ ਰਸ ਪੀਣ ਨਾਲ ਤੁਹਾਡਾ ਰੰਗ ਕਦੇ ਵੀ ਕਾਲਾ ਨਹੀਂ ਹੋਵੇਗਾ। ਨੰਬਰ 26, ਰਾਤ ਦੀ ਰੋਸ਼ਨੀ ਲਈ ਹਮੇਸ਼ਾ ਚਿੱਟੇ ਰੰਗ ਦੇ ਬਲਬ ਦਾ ਇਸਤੇਮਾਲ ਕਰੋ, ਕਿਉਂਕਿ ਦੂਸਰੇ ਰੰਗਾਂ ਦੇ ਬਲਬ ਤੁਹਾਡੀ ਨਜ਼ਰ ਕਮਜ਼ੋਰ ਕਰ ਸਕਦੇ ਹਨ। ਨੰਬਰ 27, ਸ਼ਾਮ ਨੂੰ ਖਜੂਰ ਖਾਣ ਨਾਲ ਹੱਡੀਆਂ ਕਦੇ ਵੀ ਕਮਜ਼ੋਰ ਨਹੀਂ ਹੁੰਦੀਆਂ। ਨੰਬਰ 28, ਸ਼ੂਗਰ ਦੇ ਮਰੀਜ਼ਾਂ ਲਈ ਕੱਚੀ ਗੋਭੀ ਖਾਣਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਮੰਨਿਆ ਗਿਆ ਹੈ। ਨੰਬਰ 29, ਜੇਕਰ ਤੁਸੀਂ ਸੌਣ ਤੋਂ ਪਹਿਲਾਂ ਇੱਕ ਅਮਰੂਦ ਖਾ ਲੈਂਦੇ ਹੋ ਤਾਂ ਤੁਹਾਨੂੰ ਕਦੇ ਵੀ ਡਿਪਰੈਸ਼ਨ ਦੀ ਬਿਮਾਰੀ ਨਹੀਂ ਹੋਵੇਗੀ। ਨੰਬਰ 30, ਛੁਹਾਰੇ ਖਾਣ ਨਾਲ ਕਮਰ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ 31, ਜੋ ਲੋਕ ਗਰਮੀਆਂ ਵਿੱਚ ਕੱਦੂ ਦਾ ਜ਼ਿਆਦਾ ਸੇਵਨ ਕਰਦੇ ਹਨ ਉਹਨਾਂ ਨੂੰ ਬਹੁਤ ਜ਼ਿਆਦਾ ਸਕੂਨ ਦੀ ਨੀਂਦ ਆ ਜਾਂਦੀ ਹੈ ਅਤੇ ਖੂਨ ਦੀ ਕਮੀ ਵੀ ਨਹੀਂ ਹੁੰਦੀ। ਨੰਬਰ 32, ਚਿਹਰੇ ਨੂੰ ਸਾਫ਼ ਰੱਖਣਾ ਚਾਹੁੰਦੇ ਹੋ ਤਾਂ ਚੌਲ ਖਾਣ ਤੋਂ ਪਹਿਲਾਂ 2 ਗਲਾਸ ਪਾਣੀ ਜ਼ਰੂਰ ਪੀਓ। ਨੰਬਰ 33, ਜੇਕਰ ਤੁਸੀਂ ਸਾਰਾ ਦਿਨ ਮਿਹਨਤ ਵਾਲਾ ਕੰਮ ਕਰਦੇ ਹੋ ਤਾਂ ਸਵੇਰ ਦੇ ਟਾਈਮ ਬੱਕਰੀ ਦਾ ਦੁੱਧ ਪੀ ਲਿਆ ਕਰੋ, ਤੁਹਾਨੂੰ ਕਦੇ ਵੀ ਥਕਾਵਟ ਨਹੀਂ ਹੋਵੇਗੀ। ਨੰਬਰ 34, ਸਟ੍ਰਾਬੇਰੀ ਜੂਸ ਪੀਣ ਨਾਲ ਖੂਨ ਸਾਫ਼ ਰਹਿੰਦਾ ਹੈ। ਨੰਬਰ 35, ਜੇਕਰ ਤੁਹਾਡੇ ਗਲੇ ਵਿੱਚ ਇਨਫੈਕਸ਼ਨ ਹੋ ਜਾਵੇ ਤਾਂ ਗੁਨਗੁਨੇ ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਤੇ ਨਮਕ ਪਾ ਕੇ ਗਰਾਰੇ ਕਰਨ ਨਾਲ ਇਸ ਤੋਂ ਆਰਾਮ ਮਿਲਦਾ ਹੈ। ਨੰਬਰ 36, ਜਵਾਨੀ ਵਿੱਚ ਜਿੰਨਾ ਜ਼ਿਆਦਾ ਆਲੂ ਬੁਖਾਰਾ ਖਾਓਗੇ, ਬੁਢਾਪੇ ਵਿੱਚ ਉਨੀ ਹੀ ਜ਼ਿਆਦਾ ਸਰੀਰ ਵਿੱਚ ਤਾਕਤ ਰਹੇਗੀ। ਨੰਬਰ 37, ਪਾਣੀ ਵਿੱਚ ਫਟਕੜੀ ਮਿਲਾ ਕੇ ਨਹਾਉਣ ਨਾਲ ਪਸੀਨੇ ਦੀ ਬਦਬੂ ਦੂਰ ਹੋ ਜਾਂਦੀ ਹੈ। ਨੰਬਰ 38, ਠੰਡੇ ਪਾਣੀ ਨਾਲ ਨਹਾਉਣ ਨਾਲ ਸਰੀਰ ਵਿੱਚ ਖੂਨ ਦਾ ਵਹਾਅ ਤੇਜ਼ ਹੋ ਜਾਂਦਾ ਹੈ। 39, ਜੇਕਰ ਪੈਰ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਰੁਕ ਨਾ ਰਿਹਾ ਹੋਵੇ ਤਾਂ ਮੱਝ ਦੇ ਦੁੱਧ ਵਿੱਚ ਖਜੂਰ ਪਾ ਕੇ ਪੀਣ ਨਾਲ ਦਰਦ ਤੁਰੰਤ ਰੁਕ ਜਾਂਦਾ ਹੈ।
ਨੰਬਰ 40, ਨਿੰਬੂ ਦੇ ਛਿਲਕੇ ਦੇ ਵਿੱਚ ਪਾਊਡਰ ਵਿੱਚ ਨਮਕ ਮਿਲਾ ਕੇ ਬਰੱਸ਼ ਕਰਨ ਨਾਲ ਦੰਦਾਂ ਦਾ ਪੀਲਾਪਨ ਤੇ ਮੈਲ ਦੂਰ ਹੋ ਜਾਂਦੀ ਹੈ ਅਤੇ ਦੰਦ ਮੋਤੀਆਂ ਵਾਂਗ ਚਮਕਣ ਲੱਗ ਜਾਂਦੇ ਹਨ। ਨੰਬਰ 41, ਜੋ ਲੋਕ ਇੱਕ ਹੀ ਜਗ੍ਹਾ ਬੈਠੇ ਰਹਿੰਦੇ ਹਨ ਉਹਨਾਂ ਦਾ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਨੰਬਰ 42, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਚੱਕਰ ਆ ਰਹੇ ਹਨ ਤਾਂ ਪਾਣੀ ਵਿੱਚ ਕਾਲਾ ਨਮਕ ਮਿਲਾ ਕੇ ਪੀਓ, ਚੱਕਰ ਆਉਣੇ ਤੁਰੰਤ ਬੰਦ ਹੋ ਜਾਣਗੇ। ਨੰਬਰ 43, ਜੇਕਰ ਤੁਹਾਡੇ ਚਿਹਰੇ ਤੇ ਦਾਣੇ ਹਨ ਤਾਂ ਇਹਨਾਂ ਨੂੰ ਕਦੇ ਵੀ ਹੱਥ ਨਾ ਲਗਾਓ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਚਿਹਰਾ ਖਰਾਬ ਹੋ ਸਕਦਾ ਹੈ। ਨੰਬਰ 44, ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰਾ ਨਾ ਧੋਵੋ ਅਤੇ ਨੀਂਦ ਪੂਰੀ ਨਾ ਕਰਨਾ ਇਸ਼ਨਾਨ ਦੀ ਆਦਤ, ਇਹ ਆਦਤ ਉਸਦਾ ਚਿਹਰਾ ਖਰਾਬ ਕਰ ਸਕਦੀ ਹੈ। ਨੰਬਰ 42, ਜੇਕਰ ਰੋਜ਼ਾਨਾ ਨਿੰਬੂ ਪਾਣੀ ਪੀਤਾ ਜਾਵੇ ਤਾਂ ਸਰੀਰ ਦੀ ਚਰਬੀ ਆਪਣੇ ਆਪ ਘਟ ਜਾਂਦੀ ਹੈ। ਨੰਬਰ 46, ਅੰਗੂਰ ਖਾਣ ਨਾਲ ਗੁਰਦੇ ਦੀ ਪੱਥਰੀ ਨਹੀਂ ਬਣਦੀ। ਨੰਬਰ 47, ਸਵੇਰੇ ਖਾਲੀ ਪੇਟ ਭਿੱਜੇ ਹੋਏ ਅਖਰੋਟ ਖਾਣ ਨਾਲ ਚਿਹਰਾ ਚਮਕ ਜਾਂਦਾ ਹੈ ਤੇ ਤੁਹਾਡੇ ਵਾਲ ਮਜ਼ਬੂਤ ਹੋ ਜਾਂਦੇ ਹਨ। ਨੰਬਰ 48, ਜੇਕਰ ਤੁਹਾਨੂੰ ਗੈਸ ਦੀ ਸ਼ਿਕਾਇਤ ਹੋਵੇ ਤਾਂ ਤੇਜ਼ ਚੱਲਣ ਨਾਲ ਗੈਸ ਦੀ ਬਿਮਾਰੀ ਖਤਮ ਹੋ ਜਾਂਦੀ ਹੈ। ਨੰਬਰ 49, ਖੀਰੇ ਨੂੰ ਰੋਜ਼ਾਨਾ ਛਿਲਕੇ ਸਮੇਤ ਖਾਣ ਨਾਲ ਸਕਿਨ ਨਰਮ ਅਤੇ ਮੁਲਾਇਮ ਹੋ ਜਾਂਦੀ ਹੈ। ਨੰਬਰ 50, ਵਾਲਾਂ ਵਿੱਚ ਦੁੱਧ ਲਗਾਉਣ ਨਾਲ ਸਕਿਨ ਅਤੇ ਸਿਰ ਨੂੰ ਤਾਕਤ ਮਿਲਦੀ ਹੈ। ਨੰਬਰ 51, ਇੱਕ ਗਲਾਸ ਪਾਣੀ ਵਿੱਚ 8 ਤੋਂ 10 ਨਿੰਮ ਦੇ ਪੱਤੇ ਉਬਾਲ ਲਓ। ਇਸ ਨੂੰ ਠੰਡਾ ਹੋਣ ਤੋਂ ਬਾਅਦ ਛਾਣ ਲਓ ਤੇ ਇੱਕ ਬਾਲਟੀ ਪਾਣੀ ਵਿੱਚ ਮਿਲਾ ਕੇ ਨਹਾਉਣ ਨਾਲ, ਇਸ ਤਰ੍ਹਾਂ ਕਰਨ ਨਾਲ ਸਕਿਨ ਇਨਫੈਕਸ਼ਨ ਤੇ ਸੋਜ ਪੂਰੀ ਤਰ੍ਹਾਂ ਦੂਰ ਹੋ ਜਾਵੇਗੀ। ਨੰਬਰ 52, ਰੋਜ਼ ਇੱਕ ਗਲਾਸ ਦੁੱਧ ਪੀਓ, ਜੋ ਕਿ ਇਸ ਨਾਲ ਸਾਨੂੰ ਕੈਲਸ਼ੀਅਮ, ਵਿਟਾਮਿਨ ਏ ਅਤੇ ਪ੍ਰੋਟੀਨ ਮਿਲਦਾ ਹੈ, ਜਿਸ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਅਤੇ ਤੁਹਾਡਾ ਕੱਦ ਵੀ ਵਧੇਗਾ। ਨੰਬਰ 53, ਜੇਕਰ ਤੁਹਾਡੀਆਂ ਗੱਲਾਂ ਬਿਲਕੁਲ ਸੁੱਕ ਚੁੱਕੀਆਂ ਹਨ ਤਾਂ ਰਾਤ ਦੀ ਬਚੀ ਹੋਈ ਰੋਟੀ ਨੂੰ ਸਵੇਰੇ ਸਮੇਂ ਇੱਕ ਗਲਾਸ ਦੁੱਧ ਨਾਲ ਖਾਓ, ਤੁਹਾਡੀਆਂ ਗੱਲਾਂ ਮੋਟੀਆਂ ਹੋ ਜਾਣਗੀਆਂ। ਨੰਬਰ 54, ਰਾਤ ਨੂੰ ਸੌਂਦੇ ਸਮੇਂ ਅੱਧਾ ਚਮਚ ਸੌਂਫ ਦਾ ਚੂਰਨ ਗਰਮ ਦੁੱਧ ਦੇ ਨਾਲ ਖਾਣ ਤੇ ਸਰੀਰ ਦੇ ਸਾਰੇ ਦਰਦ ਠੀਕ ਹੋ ਜਾਣਗੇ। ਨੰਬਰ 55, ਜਿਨ੍ਹਾਂ ਬੱਚਿਆਂ ਦੀ ਸਰੀਰਕ ਲੰਬਾਈ ਘੱਟ ਹੁੰਦੀ ਹੈ ਜਾਂ ਫਿਰ ਸਰੀਰ ਪੱਖੋਂ ਕਮਜ਼ੋਰ ਹੁੰਦੇ ਹਨ, ਉਹਨਾਂ ਨੂੰ ਹਰ ਰੋਜ਼ ਪਪੀਤਾ ਖਾਣਾ ਚਾਹੀਦਾ ਹੈ। ਨੰਬਰ 56, ਮਖਾਣਿਆਂ ਨੂੰ ਆਪਣੀ ਡਾਈਟ ਦਾ ਇੱਕ ਹਿੱਸਾ ਬਣਾ ਲਓ।
ਕਿਉਂਕਿ ਮਖਾਣਿਆਂ ਵਿੱਚ ਭਰਪੂਰ ਮਾਤਰਾ ਵਿੱਚ ਪੋਟਾਸ਼ੀਅਮ ਅਤੇ ਮੈਗਨੀਸ਼ੀਅਮ ਪਾਇਆ ਜਾਂਦਾ ਹੈ, ਜੋ ਕਿ ਬਲੱਡ ਸ਼ੂਗਰ ਨੂੰ ਕੰਟਰੋਲ ਕਰਦਾ ਹੈ। ਨੰਬਰ 57, ਭੋਜਨ ਕਰਦੇ ਸਮੇਂ ਕਦੇ ਵੀ ਪਾਣੀ ਨਾ ਪੀਓ। ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਜਾਂ ਅੱਧਾ ਘੰਟਾ ਬਾਅਦ ਵਿੱਚ ਹੀ ਪਾਣੀ ਪੀਓ। ਨੰਬਰ 58, ਪੀਰੀਅਡਸ ਦੇ ਦੌਰਾਨ ਜੇਕਰ ਤੁਸੀਂ ਸਰ੍ਹੋਂ ਦੇ ਤੇਲ ਦੀ ਮਾਲਿਸ਼ ਪੇਟ 'ਤੇ ਕਰਦੇ ਹੋ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 59, ਅਖਬਾਰ ਵਿੱਚ ਲਪੇਟੀ ਹੋਈ ਕੋਈ ਵੀ ਚੀਜ਼ ਨਹੀਂ ਖਾਣੀ ਚਾਹੀਦੀ, ਕਿਉਂਕਿ ਅਖਬਾਰ ਵਿੱਚ ਇਸਤੇਮਾਲ ਹੋਣ ਵਾਲੀ ਸਿਆਹੀ ਮਨੁੱਖ ਲਈ ਕੈਂਸਰ ਦਾ ਕਾਰਨ ਬਣ ਸਕਦੀ ਹੈ। ਨੰਬਰ 60, ਜੋ ਲੋਕ ਉਲਟੇ ਸੌਂਦੇ ਹਨ ਉਹਨਾਂ ਨੂੰ ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੱਧ ਜਾਂਦਾ ਹੈ ਤੇ ਇਹ ਲੋਕ ਬਾਕੀ ਲੋਕਾਂ ਦੇ ਮੁਕਾਬਲੇ ਆਲਸੀ ਵੀ ਹੁੰਦੇ ਹਨ। ਨੰਬਰ 61, ਸੇਬ ਦਾ ਛਿਲਕਾ ਉਤਾਰ ਕੇ ਇਸ ਨੂੰ ਲੂਣ ਲਗਾ ਕੇ ਸਵੇਰੇ ਖਾਲੀ ਪੇਟ ਖਾਓ, ਪੁਰਾਣੇ ਤੋਂ ਪੁਰਾਣਾ ਸਿਰ ਦਰਦ ਵੀ ਠੀਕ ਹੋ ਜਾਵੇਗਾ। ਨੰਬਰ 62, ਖਜੂਰ ਨੂੰ ਗਰਮ ਪਾਣੀ ਨਾਲ ਰਾਤ ਨੂੰ ਸੌਂਦੇ ਸਮੇਂ ਖਾਣ ਨਾਲ ਕਬਜ਼ ਦੂਰ ਹੋ ਜਾਂਦੀ ਹੈ ਤੇ ਇਸ ਨਾਲ ਬਵਾਸੀਰ ਦੀ ਬਿਮਾਰੀ ਤੋਂ ਵੀ ਦੂਰ ਹੋ ਜਾਂਦੀ ਹੈ। ਨੰਬਰ 63, ਪਤਲੀ ਜਿਹੀ ਲੱਸੀ ਵਿੱਚ ਇੱਕ ਚੁਟਕੀ ਸੌਂਫ ਪਾ ਕੇ ਪੀਣ ਨਾਲ ਪਿਸ਼ਾਬ ਦੀ ਜਲਣ ਦੂਰ ਹੋ ਜਾਂਦੀ ਹੈ। ਨੰਬਰ 64, ਹਰ ਰੋਜ਼ ਸਵੇਰੇ ਸ਼ਾਮ ਸੌਂਫ ਖਾਣ ਨਾਲ ਅੱਖਾਂ ਦੀ ਰੋਸ਼ਨੀ ਵੱਧਦੀ ਹੈ। ਨੰਬਰ 65, ਜੇਕਰ ਤੁਹਾਨੂੰ ਪਸੀਨਾ ਆਉਂਦਾ ਹੈ ਤਾਂ ਪਾਣੀ ਵਿੱਚ ਫਟਕੜੀ ਪਾ ਕੇ ਨਹਾ ਲਓ, ਇਸ ਤਰ੍ਹਾਂ ਕਰਨ ਨਾਲ ਪਸੀਨਾ ਘੱਟ ਆਵੇਗਾ। ਨੰਬਰ 66, ਜੇਕਰ ਬੱਚਿਆਂ ਨੂੰ ਮਿੱਟੀ ਖਾਣ ਦੀ ਆਦਤ ਹੋਵੇ ਤਾਂ ਪੱਕਿਆ ਹੋਇਆ ਕੇਲਾ ਸ਼ਹਿਦ ਵਿੱਚ ਮਿਲਾ ਕੇ ਖਵਾਉਣਾ ਚਾਹੀਦਾ ਹੈ। ਇਸ ਨੂੰ ਖਾਣ ਨਾਲ ਮਿੱਟੀ ਦੀ ਆਦਤ ਛੁੱਟ ਜਾਂਦੀ ਹੈ। ਨੰਬਰ 67, ਮੱਛਰ ਦੇ ਕੱਟਣ ਵਾਲੀ ਜਗ੍ਹਾ 'ਤੇ ਜੇਕਰ ਬਹੁਤ ਜ਼ਿਆਦਾ ਖੁਰਕ ਹੋ ਰਹੀ ਹੋਵੇ ਤਾਂ ਉਸ ਜਗ੍ਹਾ 'ਤੇ ਡਿਊ ਸਪਰੇਅ ਲਗਾ ਲਓ, ਖੁਰਕ ਤੁਰੰਤ ਬੰਦ ਹੋ ਜਾਵੇਗੀ। ਨੰਬਰ 68, ਸਰੀਰ ਵਿੱਚ ਪਾਣੀ ਦੀ ਕਮੀ ਹੋਣ ਨਾਲ ਸੈੱਲ ਅਤੇ ਟਿਸ਼ੂ ਕਮਜ਼ੋਰ ਹੋ ਜਾਂਦੇ ਹਨ ਤੇ ਜਲਦੀ ਥਕਾਵਟ ਆਉਣ ਲੱਗ ਜਾਂਦੀ ਹੈ। ਨੰਬਰ 59, ਕਾਲੀ ਸ਼ੁੱਧ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਨ ਨਾਲ ਆਲਸ ਮਿਟਦਾ ਹੈ ਤੇ ਚੁਸਤੀ ਫੁਰਤੀ ਵੀ ਆ ਜਾਂਦੀ ਹੈ। ਨੰਬਰ 70, ਆਮਲੇ ਤੇ ਹਲਦੀ ਨੂੰ ਬਰਾਬਰ ਮਾਤਰਾ ਵਿੱਚ ਪੀਸ ਕੇ ਚੂਰਨ ਬਣਾ ਲਓ। ਇਸ ਨੂੰ ਚੂਰਨ ਨੂੰ ਲੱਸੀ ਦੇ ਨਾਲ ਪੀਓ, ਦੇਖਿਓ ਕਮਰ ਇੱਕਦਮ ਪਤਲੀ ਹੋ ਜਾਵੇਗੀ। ਨੰਬਰ 71, ਅਮਰੂਦ ਦੇ ਪੱਤਿਆਂ ਨੂੰ ਚਬਾਉਣ ਨਾਲ ਮੂੰਹ ਵਿੱਚੋਂ ਬਦਬੂ ਨਹੀਂ ਆਉਂਦੀ। ਇਸ ਦੇ ਨਾਲ ਹੀ ਤੁਹਾਡੇ ਦੰਦਾਂ ਦੇ ਦਰਦ ਨੂੰ ਘੱਟ ਕਰਨ ਵਿੱਚ ਵੀ ਮਦਦਗਾਰ ਹੁੰਦੀ ਹੈ। ਨੰਬਰ 72, ਭੁੰਨੇ ਹੋਏ ਲਸਣ ਵੀ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਪਹੁੰਚਾਉਂਦਾ ਹੈ। ਇਸ ਲਈ ਸ਼ਿਲਾਜੀਤ ਦਾ ਕੰਮ ਕਰਦਾ। ਦਰਅਸਲ ਇਸ ਵਿੱਚ ਐਲੀਸਿਨ ਹੁੰਦਾ ਹੈ, ਜਿਸ ਨਾਲ ਤੁਸੀਂ ਸਰੀਰਕ ਕਮਜ਼ੋਰੀ ਤੋਂ ਦੂਰ ਹੁੰਦੇ ਹੋ। ਪਲੀਜ਼ ਕਿਰਪਾ ਕਰਕੇ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ, ਉਹਨਾਂ ਲਈ ਮਾਫ ਕਰਿਓ। ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ, ਇਸ ਵੀਡੀਓ ਉੱਤੇ ਕਮੈਂਟ ਜ਼ਰੂਰ ਕਰਿਓ ਤੇ ਹੋਰ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਵੀ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਸਾਡੇ ਚੈਨਲ ਦੀ ਗਰੋਥ ਹੁੰਦੀ ਹੈ। ਤੇ ਇੱਕ ਵਾਰੀ ਫਿਰ ਗਲਤੀਆਂ ਲਈ ਮਾਫੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਤੇ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ। ਧੰਨਵਾਦ।